ਅੱਜ ਬੜਾ ਖੁਸ਼ੀ ਦਾ ਦਿਨ ਸੀ ਤੇ ਵਾਹਿਗੁਰੂ ਨੇ ਇੱਕ ਰੀਝ ਫੇਰ ਪੂਰੀ ਕਰਤੀ ਆਪਣੀ। ਤੇ ਅੱਜ ਆਪਾਂ ਗੱਡੀ ਬੁੱਕ ਕਰਾਉਣ ਚੱਲੇ ਸੀਗੇ, ਕਿਉਂਕਿ ਪਿਛਲੇ ਸਾਲ ਵੀ ਇਸ ਟਾਈਮ ਹੀ ਆਪਾਂ ਚੱਲੇ ਸੀ ਗੱਡੀ ਬੁੱਕ ਕਰਾਉਣ ਤੇ ਉਦੋਂ ਆਪਾਂ ਥਾਰ ਲੈਣੀ ਸੀ, ਪਰ ਸਪੇਸ ਥੋੜ੍ਹੀ ਜਿਹੀ ਘੱਟ ਸੀ ਤੇ ਐਵੇਂ ਸੀ ਵੀ ਫੈਮਿਲੀ ਸਾਰੀ ਵਿੱਚ ਨਹੀਂ ਆਉਣੀ। ਤੇ ਉਦੋਂ ਫਿਰ ਆਪਾਂ ਸਟੂਡੀਓ ਬਣਾਉਣ ਲੱਗ ਗਏ ਸੀਗੇ ਤੇ ਫਿਰ ਉਹ ਰੀਝ ਜਿਹੜੀ ਉਹ ਵਿੱਚ ਹੀ ਰਹਿ ਗਈ ਸੀਗੀ। ਤੇ ਸਾਰਿਆਂ ਨੇ ਡਿਸਾਈਡ ਕੀਤਾ ਜਿਹੜੀ ਗੱਡੀ ਉਹ ਥੋੜ੍ਹੀ ਜਿਹੀ ਵੱਡੀ ਲੈ ਲਾਂਗੇ ਵੀ ਤਾਂ ਜੋ ਸਾਰਾ ਪਰਿਵਾਰ ਵਧੀਆ ਬੈਠ ਜਾਇਆ ਕਰੇ, ਕਿਉਂਕਿ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਤੇ ਆਹ ਆਪਣੀ ਜਿਹੜੀ ਗੱਡੀ ਇਹਨੂੰ ਵੀ ਆਪਾਂ ਧੋ ਲਿਆ ਸੀ, ਇਹ ਥੋੜ੍ਹੀ ਜਿਹੀ ਹੁਣ ਜਿਵੇਂ ਛੋਟੀ ਹੈਗੀ ਤੇ ਇਹਦੇ ਵਿੱਚ ਥੋੜ੍ਹੇ ਜਣੇ ਬਹਿੰਦੇ ਨੇਗੇ। ਤੇ ਡੈਡੀ ਕਹਿ ਰਹੇ ਸੀਗੇ ਵੀ ਚਲੋ ਕੋਈ ਵਧੀਆ ਵੱਡੀ ਦੇਖ ਕੇ ਉਹ ਕਰ ਲਾਂਗੇ, ਤੇ ਡੈਡੀ ਵੀ ਨਾਲ ਹੀ ਚੱਲੇ ਸੀਗੇ। ਤੇ ਇਹਨਾਂ ਨੇ ਕਹਿੰਦੇ ਸੀ ਚਲੋ ਵੀ ਆਪਾਂ ਜਿਹੜਾ ਟਾਈਮ ਉਹ ਸਾਨੂੰ 12 ਵਜੇ ਦਾ ਦਿੱਤਾ ਸੀ ਵੀ ਤੁਸੀਂ ਜਿਹੜੀ ਟੈਸਟ ਡਰਾਈਵ ਤੁਸੀਂ 12 ਵਜੇ ਆ ਜਿਓ। ਤੇ ਫਿਰ ਆਪਾਂ ਤਿਆਰ ਹੋ ਕੇ ਚੱਲ ਪਏ ਸੀ ਤੇ ਅਸੀਂ ਵੀ ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਫਿਰ ਮੈਂ ਕਿਹਾ ਚਲੋ ਮੈਨੂੰ ਵੀ ਲੈ ਚਲੋ ਨਾਲ।
ਤੇ ਮੈਂ ਸਿੱਧੂ ਸਾਹਿਬ ਨੂੰ ਬਾਇਆ ਜੀ ਮੂਹਰੇ, ਕਿਉਂਕਿ ਬਾਪੂ ਹੀ ਮਾਣ ਹੁੰਦਾ ਜੀ ਹਨਾ ਸਾਰੇ ਕਾਸੇ ਦਾ, ਤੇ ਬਾਪੂ ਨੇ ਰੀਝਾਂ ਪੂਰੀਆਂ ਕਰਨੀਆਂ ਹੁੰਦੀਆਂ। ਉਦੋਂ ਬਾਅਦ ਅਸੀਂ ਡੈਵੀ ਨੂੰ ਸਕੂਲੋਂ ਚੜ੍ਹਾ ਲਿਆ ਤੇ ਇਹਦੇ ਮਾਮੇ ਵਰਗੇ ਵੀ PRTC ਬੱਸ 'ਤੇ ਆ ਗਏ ਸੀਗੇ। ਇਹਨਾਂ ਨਾਲ ਮੈਂ ਮਜ਼ਾਕ ਕਰ ਰਿਹਾ ਸੀ, ਮੈਂ ਕਿਹਾ ਆ ਜਾਓ ਤੁਹਾਨੂੰ PRTC ਤੋਂ ਸਿੱਧਾ ਸਕੋਰਪੀਓ 'ਚ ਜਾਂ ਥਾਰ 'ਚ ਬਹਾਉਣੇ ਆ। ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਗੱਡੀ ਵੀ ਕਿਹੜੀ ਬੁੱਕ ਕਰਾਈ। ਦੋਸਤੋ, ਮਹਿੰਦਰਾ ਵਾਲਿਆਂ ਦੇ ਆਪਾਂ ਸ਼ੋਰੂਮ 'ਚ ਪਹੁੰਚ ਗਏ ਸੀਗੇ। ਗਰਮੀ ਬਹੁਤ ਜ਼ਿਆਦਾ ਸੀ, ਧੁੱਪ ਰਮਨ ਕਿੰਨੀ ਸੀ ਹਨਾ। ਤੇ ਇੱਥੇ ਡੈਵੀ ਕਹੀ ਜਾਵੇ ਆਹ ਸਕੂਟੀ ਆਪਣੀ ਤਾਂ ਆਹ ਖੜੀ ਆ ਸਕੋਰਪੀਓ, ਆਹੀ ਲੈ ਚੱਲਦੇ ਸਕੂਟੀ ਨੂੰ ਕਹੀ ਜਾਵੇ।
ਹਾਂਜੀ।
ਤੇ ਉਹ ਤੋਂ ਬਾਅਦ ਦੋਸਤੋ ਅਸੀਂ ਸ਼ੋਰੂਮ 'ਚ ਗਏ ਤੇ ਕਲਾਸਿਕ ਵੀ ਖੜੀ ਸੀ ਤੇ ਵੀਰ ਵਰਗੇ ਨਾਲ ਭੈਣ ਵਰਗੇ ਨਾਲ ਗੱਲਾਂ ਹੋਈਆਂ, ਸਾਰੇ ਮਾਡਲ ਵਗੈਰਾ ਪੁੱਛੇ ਹਨਾ ਵੀ ਕਿਹੜਾ ਕਿਵੇਂ ਆ, ਕਿਹੜਾ ਕਿਵੇਂ ਆ, ਕਿਉਂਕਿ ਸਕੋਰਪੀਓ ਐਨ 14 ਲੱਖ ਤੋਂ ਸਟਾਰਟ ਹੋ ਕੇ 28-30 ਲੱਖ ਤੱਕ ਜਾਂਦੀ ਆ। ਤੇ ਇੱਥੇ ਡੈਵੀ ਕਹਿੰਦਾ ਮੈਂ ਸੰਤਰੀ ਗੱਡੀ ਨਾਲ ਫੋਟੋ ਕਰਾਉਣੀ ਆ। ਇਹ ਇਲੈਕਟ੍ਰਿਕ ਆਈਆਂ ਇਹਨਾਂ ਦੀਆਂ ਰਮਨ ਹਨਾ, ਕਿੱਡੀਆਂ ਸੋਹਣੀਆਂ ਸੀ ਵਿੱਚੋਂ ਇਹ।
ਤੇ ਇੱਕ ਗੱਲ ਮੈਨੂੰ ਹੋਰ ਹੋ ਲੱਗੀ ਵੀ ਮੈਨੂੰ ਕਈ ਵਾਰ ਮੈਨੂੰ ਐਵੇਂ ਹੁੰਦਾ ਵੀ ਡੈਵੀ ਜਿਹੜੀਆਂ ਗੱਡੀਆਂ ਦੇ ਨਾਮ ਲੈਂਦਾ, ਕਈ ਵਾਰ ਉਹ ਮੈਨੂੰ ਵੀ ਨਹੀਂ ਪਤਾ ਹੁੰਦਾ। ਸੋ ਇਹਨੂੰ ਗੱਡੀਆਂ ਦੀ ਮਤਲਬ ਕਹਿ ਸਕਦਾ ਵੀ ਜਿਵੇਂ ਛੋਟਾ ਹੈ ਤੇ ਇਹਨੂੰ ਨੌਲੇਜ ਬਾਹਲੀ ਆ, ਡੈਡੀ ਆਹ ਲਵਾਂਗੇ, ਡੈਡੀ ਆਹ ਲਵਾਂਗੇ, ਇਹਦੇ ਵਿੱਚ ਆਹ ਕੁਛ ਆਹ, ਪਤਾ ਨਹੀਂ ਕਿੱਥੋਂ ਸਿੱਖਦਾ। ਮੈਨੂੰ ਤਾਂ ਐਂ ਹੁੰਦਾ
ਉਹਨਾਂ ਭੇਤ ਨਹੀਂ ਹੈਗਾ ਗੱਡੀਆਂ ਗੁੱਡੀਆਂ ਦਾ, ਤੇ ਇਹਨੂੰ ਸਾਰੀ ਜਾਣਕਾਰੀ ਹਰੇਕ।
ਜਦੋਂ ਇਹਨੂੰ ਕਦੇ ਵੀ ਫੋਨ ਫੜਾ ਦਈਏ ਨਾ, ਬਸ ਇਹਨੇ ਗੱਡੀਆਂ ਬਾਰੇ ਸਰਚ ਕਰਨਾ, ਪਤਾ ਨਹੀਂ ਉਹਨੂੰ ਕੀ ਇਹਦੇ ਦਿਮਾਗ 'ਚ ਇਹੋ ਜਿਹਾ ਕੁਝ ਹੁੰਦਾ ਗਾ।
ਕੀੜੇ ਹੀ ਗੱਡੀਆਂ ਵਾਲਾ ਵੜਿਆ ਪਿਆ। ਤੇ ਇੱਥੇ ਆਪਣੀ ਗੱਡੀ ਬੁੱਕ ਹੋ ਗਈ ਸੀ ਜੀ, ਸਾਰਾ ਫੀ ਵਗੈਰਾ ਜੋ ਵੀ ਸੀਗੀ ਆਪਾਂ ਉਹ ਭਰਤੀ ਸੀ ਤੇ ਬਾਈਆਂ ਨੇ ਆਪਾਂ ਨੂੰ ਚਿੱਟ ਜੀ ਸਮਾਤੀ ਰਮਨ। ਤੇ ਇੱਥੇ ਮੈਂ ਸਾਰਿਆਂ ਨੂੰ ਵਧਾਈਆਂ ਦੇ ਦਿੱਤੀਆਂ ਸੀ ਜੀ, ਮੈਂ ਵਧਾਈਆਂ ਭਾਈ ਸਾਰਿਆਂ ਨੂੰ। ਤੇ ਬਹੁਤ ਵਧੀਆ ਮਤਲਬ ਸਟਾਫ ਵੀ ਬਹੁਤ ਵਧੀਆ ਸੀਗਾ, ਭੈਣ ਵਰਗਿਆਂ ਨੇ ਸਾਰਿਆਂ ਨੇ ਬਹੁਤ ਵਧੀਆ ਹੈਲਪ ਕਰੀ। ਉਸ ਤੋਂ ਬਾਅਦ ਦੋਸਤੋ ਪਹਿਲਾਂ ਬੁੱਕ ਕਰਾਈ ਅਸੀਂ, ਫਿਰ ਅਸੀਂ ਟੈਸਟ ਡਰਾਈਵ ਕਰਨ ਗਏ ਸਕੋਰਪੀਓ ਦੀ।
ਤੇ ਬਹੁਤ ਵਧੀਆ ਲੱਗੀ ਜੀ ਖੁੱਲੀ ਡੁੱਲੀ, ਡੈਡੀ ਦਾ ਵੀ ਮਨ ਖੁਸ਼ ਹੋ ਗਿਆ। ਡੈਡੀ ਕਹਿੰਦੇ ਸੀ ਵੀ ਬਹੁਤ ਵਧੀਆ ਲੱਗ ਰਹੀ ਹੈ, ਵਧੀਆ ਖੁੱਲੀ ਹੈਗੀ, ਕਿਉਂਕਿ ਊਂ ਤਾਂ ਥਾਰ ਤੇ ਰੀਝ ਸੀਗੀ ਵੀ ਥਾਰ ਲਈ, ਕਿਉਂਕਿ ਪਿਛਲੇ ਸਾਲ ਵੀ ਜਦੋਂ ਬੁੱਕ ਕਰਾਉਣ ਗਏ ਉਦੋਂ ਥੋੜ੍ਹਾ ਜਿਹਾ ਕਨਫਿਊਜ਼ ਹੋ ਗਏ ਵੀ ਸਪੇਸ ਘੱਟ ਹੈ। ਇੱਕ ਸਾਡੇ ਕੋਲ ਜਿਹੜਾ ਸਮਾਨ ਹੈ, ਜਿਵੇਂ ਕਈ ਵਾਰ ਵੀਡੀਓ ਕਰਨ ਜਾਂਦੇ ਜਿਹੜਾ ਸਮਾਨ ਆ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਫਿਰ ਡਿੱਗੀ ਦੀ ਪ੍ਰੋਬਲਮ ਆਉਂਦੀ ਸੀ ਥਾਰ 'ਚ, ਪਰ ਇਹਦੇ ਵਿੱਚ ਸਾਰੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਵੀ ਵਧੀਆ ਫਿੱਟ ਹੋ ਜਾਂਦੀਆਂ ਨੇ, ਵੀ ਜੇ ਆਪਾਂ ਡਿੱਗੀ ਬਣਾਉਣੀ ਤਾਂ ਡਿੱਗੀ ਬਣ ਜਾਂਦੀ ਸੀਗੀ, ਤੇ ਨਹੀਂ ਆਪਾਂ ਸੀਟ ਵੀ ਬਣਾ ਸਕਦੇ ਸੀਗੇ ਪਿੱਛੇ।
ਫਿਰ ਦੋਸਤੋ ਅਸੀਂ ਗੱਡੀਆਂ ਹੁਣ ਅਸੀਂ ਦੋਵੇਂ ਮਤਲਬ ਦੇਖਿਆ, ਸਾਡਾ ਦੋਨਾਂ ਦੀ ਮਤਲਬ ਮਨ ਦੋਨਾਂ ਦੀ ਸੀ, ਥਾਰ ਰੌਕਸ ਤੇ ਵੀ ਸੀਗਾ, ਸਕੋਰਪੀਓ ਐਨ ਤੇ ਵੀ ਸੀਗਾ। ਤੇ ਟਰਾਈ ਅਸੀਂ ਦੋਨਾਂ ਦੀ ਲੈ ਕੇ ਦੇਖੀ, ਪਹਿਲਾਂ ਸਕੋਰਪੀਓ ਦੀ ਲਈ ਤੇ ਸਕੋਰਪੀਓ ਵੀ ਬਹੁਤ ਵਧੀਆ ਲੱਗੀ, ਜਿਹੜਾ ਆਟੋਮੈਟਿਕ ਵੇਰੀਐਂਟ ਉਹ ਵੀ ਬਹੁਤ ਘੈਂਟ ਲੱਗਿਆ। ਤੇ ਆਪਾਂ ਕਿਹੜਾ ਬੁੱਕ ਕਰਾਇਆ ਉਹ ਤੁਹਾਨੂੰ ਅੱਗੇ ਦੱਸਾਂਗੇ ਜੀ ਡਿਲੀਵਰੀ ਵਾਲੇ ਦਿਨ ਹਨਾ, ਉਹ ਸਰਪ੍ਰਾਈਜ਼ ਰੱਖੋ ਥੋੜ੍ਹਾ ਜਿਹਾ। ਤੇ ਕਾਫੀ ਸਾਰੇ ਮਾਡਲ ਆਉਂਦੇ ਆ ਵੀ ਮਤਲਬ ਮੈਨੂਅਲ ਤੋਂ ਸਟਾਰਟ ਹੋ ਕੇ ਆਟੋਮੈਟਿਕ 'ਚ ਅੱਗੇ ਤੱਕ ਜਾਂਦੀਆਂ ਨੇ।
ਤੇ ਇਹ ਜਿਹੜੀ ਆਟੋਮੈਟਿਕ ਆਪਾਂ ਇਹਦੀ ਟੈਸਟ ਡਰਾਈਵ ਲੈ ਰਹੇ ਸੀ, ਇਹਦੇ 'ਚ ਸਨ ਰੂਫ ਵਗੈਰਾ ਸਾਰਾ ਕੁਝ ਸੀਗਾ ਹਨਾ, ਤੇ ਸਪੀਕਰ ਸਪੂਕਰ ਵੀ ਬਹੁਤ ਵਧੀਆ ਸੀ, ਆਡੀਓ ਸਾਊਂਡ ਸਿਸਟਮ ਬਹੁਤ ਘੈਂਟ ਸੀਗਾ। ਇੱਥੇ ਰਮਨ ਕਹਿ ਰਹੀ ਸੀ ਵੀ ਖੁੱਲੀ ਡੁੱਲੀ ਬਹੁਤ ਹੈਗੀ ਤੇ ਬੈਠਣਾ ਕਰਨਾ ਵੀ ਕੰਫਰਟੇਬਲ ਆ ਮਤਲਬ।
ਹਾਂਜੀ, ਕਿਉਂਕਿ ਹੁਣ ਜਦੋਂ ਅਸੀਂ ਜਾਣਾ ਹੁੰਦਾ, ਸਾਰੇ ਜਿਹੜੇ ਸਾਡੇ ਪੰਜ ਘਰ ਨੇਗੇ, ਸਾਰਾ ਜਿਹੜਾ ਪਰਿਵਾਰ ਐਵੇਂ ਹੁੰਦਾ ਵੀ ਸਾਰੇ ਜਣੇ ਇਕੱਠੇ ਚੱਲੇ। ਜਦੋਂ ਕਿਤੇ ਵੀ ਰਿਸ਼ਤੇਦਾਰ 'ਚ ਜਾਣਾ ਹੁੰਦਾ, ਫਿਰ ਥੋੜ੍ਹਾ ਜਿਹਾ ਐਂ ਜਿਹਾ ਹੁੰਦਾ ਵੀ ਗੱਡੀ ਛੋਟੀ ਆ, ਵੀ ਸਾਰੇ ਜਣੇ ਪੂਰੇ ਨਹੀਂ ਆਉਂਦੇ। ਸੋ ਵਧੀਆ ਮਨ ਐਂ ਖੁਸ਼ ਹੋ ਰਿਹਾ ਸੀ ਵੀ ਵਧੀਆ, ਇਹਦੇ 'ਚ ਤਾਂ ਵਧੀਆ ਆ ਜਾਇਆ ਕਰਾਂਗੇ ਜੀ, ਜਿੰਨੇ ਕਿਸੇ ਵੀ ਜਾਣਾ ਹੋਇਆ ਕਰੂਗਾ।
ਹਾਂਜੀ, ਬਾਕੀ ਮਗਰਲੀਆਂ ਜਿਹੜੀਆਂ ਸੀਟਾਂ ਨੇ ਉਹ ਇਕੱਠੀਆਂ ਹੋ ਜਾਂਦੀਆਂ। ਤੇ ਇੱਥੇ ਮੈਂ ਤੁਹਾਨੂੰ ਮਤਲਬ ਸ਼ੀਸ਼ੇ ਬਾਰੇ ਦੱਸ ਰਿਹਾ ਸੀ, ਕਿਉਂਕਿ ਵੀ ਸ਼ੀਸ਼ਾ ਵੀ ਉਹ ਬਾਈ ਦੱਸੀ ਜਾਂਦਾ ਸੀ ਮੈਨੂੰ, ਕਹਿੰਦਾ ਵੀ ਜਿਹੜਾ ਫਰੰਟ ਵਾਲਾ ਸ਼ੀਸ਼ਾ ਜਦੋਂ ਇਹਦੇ 'ਚ ਲਾਈਟਾਂ ਵੱਜਦੀਆਂ ਨੇ ਤਾਂ ਇਹ ਆਟੋਮੈਟਿਕਲੀ ਆਪਾਂ ਨੇ ਨਹੀਂ ਬਟਨ ਜਾਂ ਹੁੰਦਾ ਵੀ ਡਾਊਨ ਆਟੋਮੈਟਿਕਲੀ ਹੋ ਜਾਂਦਾ ਹਨਾ। ਤੇ ਫੀਚਰਾਂ ਬਾਰੇ ਦੋਸਤੋ ਸਾਨੂੰ ਬਹੁਤ ਘੱਟ ਨੌਲੇਜ ਆ, ਪਿਛਲੀ ਵੀਡੀਓ 'ਚ ਵੀ ਕਮੈਂਟ ਆਈ ਗਿਆ ਭਰਾਵਾਂ ਦੇ ਹਨਾ। ਤੇ ਇੱਥੇ ਰਮਨ ਕਹਿੰਦੀ ਵੀ ਡਿੱਕੀ ਤਾਂ ਇਹਦੀ ਛੋਟੀ ਜਿਹੀ ਆ, ਫਿਰ ਮੈਂ ਦੱਸਿਆ ਇਹਨੂੰ, ਮੈਂ ਕਿਹਾ ਇਹਦੀਆਂ ਸੀਟਾਂ ਇਕੱਠੀਆਂ ਹੋ ਜਾਂਦੀਆਂ ਤੇ ਜਿਹੜੀ ਡਿੱਕੀ ਆ ਉਹ ਵੱਡੀ ਵੀ ਹੋ ਜਾਂਦੀ ਹੈ, ਛੋਟੀ ਵੀ ਹੋ ਜਾਂਦੀ ਹੈ ਹਨਾ।
ਹਾਂਜੀ, ਮੈਂ ਵੀ ਆਖਿਆ, ਮੈਂ ਕਿਹਾ ਇਹ ਤਾਂ ਕੱਲੀਆਂ ਸ਼ੀਟਾਂ ਹੀ ਨੇ, ਇਹਦੇ ਵਿੱਚ ਡਿੱਕੀ ਤਾਂ ਹੈ ਨੀ ਗੀ। ਤੇ ਕਹਿੰਦੇ ਨਹੀਂ ਨਹੀਂ ਹੈਗੀ, ਕਹਿੰਦੇ ਆਹ ਦੇਖੋ ਸ਼ੀਟਾਂ ਜਦੋਂ ਵੀ ਐਂ ਲੰਮੀ ਪਾ ਦਿੰਦੇ ਫਿਰ ਉਹ ਮਤਲਬ ਵਧੀਆ ਖੁੱਲ੍ਹ ਕੇ ਵਧੀਆ ਬਣ ਜਾਂਦੀ ਹੈ, ਕਿਉਂਕਿ ਸਮਾਨ ਰੱਖਣ ਦਾ ਹੀ ਹੁੰਦਾ ਜੀ, ਕਿਉਂਕਿ ਸਮਾਨ ਹੁਣ ਜਦੋਂ ਕਿਤੇ ਜਾਣਾ।
ਹਾਂਜੀ, ਤੇ ਕੁਦਰਤੀ ਮੈਚਿੰਗ ਦੇਖੋ ਵੀ ਦੋਸਤੋ, ਲਾਲ ਟੀ-ਸ਼ਰਟ ਤੇ ਲਾਲ ਗੱਡੀ। ਇੱਥੇ ਆਪਾਂ ਨੂੰ ਭਰਾ ਮਿਲਿਆ ਜੀ ਇੱਕ। ਤੇ ਉਦੋਂ ਬਾਅਦ ਦੋਸਤੋ ਡੈਵੀ ਨੂੰ ਥਾਰ ਦਾ ਬੜਾ ਮਤਲਬ ਚਾਅ, ਇਹ ਰੋਣ ਵੀ ਲੱਗ ਗਿਆ, ਇਹ ਕਹਿੰਦਾ ਮੈਂ ਹੁਣੇ ਲੈ ਕੇ ਜਾਣੀ ਹੈ ਥਾਰ, ਕਹਿੰਦਾ ਥਾਰ ਹੀ ਬੁੱਕ ਕਰਾਓ। ਤੇ ਇਹ ਜਾ ਕੇ ਪਹਿਲਾਂ ਹੀ ਬਹਿ ਗਿਆ ਥਾਰ 'ਚ, ਕਹਿੰਦਾ ਟੈਸਟ ਡਰਾਈਵ ਮੈਂ ਚਲਾਊਂਗਾ, ਕਹਿੰਦਾ ਬ੍ਰੇਕਾਂ ਤੱਕ ਪੈਰ ਉੱਪੜਦੇ ਨਹੀਂ। ਉਦੋਂ ਬਾਅਦ ਦੋਸਤੋ ਫਿਰ ਅਸੀਂ ਥਾਰ ਦੀ ਟੈਸਟ ਡਰਾਈਵ ਲੈਣ ਲੱਗ ਗਏ। ਤੇ ਇਹਦੇ 'ਚ ਸਪੀਕਰ ਵਗੈਰਾ ਵੀ ਹਰਮਨ ਕਾਰਡਨ ਹਨਾ, ਆਹੀ ਸੀ ਰਮਨ, ਹਰਮਨ ਕਾਰਡਨ ਦੇ ਸੀ ਸ਼ਾਇਦ, ਤੇ ਸਕੋਰਪੀਓ ਐਨ 'ਚ ਸੋਨੀ ਦੇ ਸਪੀਕਰ ਨੇ।
ਹਾਂਜੀ, ਇਹੀ ਕਹਿ ਰਹੇ ਸੀ।
ਤੇ ਇਹ ਵੀ ਮਤਲਬ ਚਲਾਉਣ 'ਚ ਦੋਸਤੋ ਬਹੁਤ ਘੈਂਟ, ਬਹੁਤ ਸਮੂਥ ਸੀ। ਇਹ ਵੀ ਆਟੋਮੈਟਿਕ ਵਾਲੀ ਆਪਾਂ ਟਰਾਈ ਲਈ ਸੀ। ਤੇ ਇਹ ਆਹ ਦੇਖੋ, ਆਹ ਹੁਣ 4x4 ਲਾਤਾ ਤੇ ਐਨੀਮੇਸ਼ਨ ਜਿਹਾ ਦੇਖੋ ਕਿੱਡਾ ਤਕੜਾ ਆਉਂਦਾ ਹਨਾ, ਵੀ ਚਾਰੇ ਟਾਇਰਾਂ 'ਚ ਗਈ ਪਾਵਰ, ਵੀ ਚਾਰੇ ਚੱਲਣ ਲੱਗ ਗਏ। ਤੇ ਉਦੋਂ ਮਤਲਬ ਆਵਾਜ਼ ਵੀ ਗੱਡੀ ਦੀ ਭਾਰੀ ਹੋ ਜਾਂਦੀ ਸੀ ਤੇ ਮਤਲਬ ਪਤਾ ਲੱਗਦਾ ਸੀ ਵੀ ਹੁਣ ਗੱਡੀ 'ਚ ਜਾਨ ਆ ਗਈ ਹੈਂ। ਤੇ ਇੱਥੇ ਰਮਨ ਵੀ ਕਹਿੰਦੀ ਵੀ ਬਹੁਤ ਵਧੀਆ, ਵੀ ਘੈਂਟ, ਇਹ ਵੀ ਘੈਂਟ ਆ ਗਈ। ਪਰ ਇਹਦੇ 'ਚ ਪ੍ਰੋਬਲਮ ਇੱਕੋ ਹੀ ਆ ਵੀ ਇਹਦਾ ਜਿਹੜਾ ਰਮਨ ਅੰਦਰੋਂ ਵਾਈਟ ਸੀ ਹਨਾ ਸਾਰੀ।
ਹਾਂਜੀ, ਅੰਦਰੋਂ ਵਾਈਟਸ ਐਂ ਲੱਗਦਾ ਸੀ ਵੀ ਇਹ ਗੰਦੀ ਵੱਧ ਹੋ ਜੂਗੀ ਕਈ ਵਾਰ ਹੱਥ ਵਗੈਰਾ।
ਤੇ ਹਾਂ, ਤੇ ਡੈਵੀ ਦਾ ਜੀ ਇਹਨੂੰ 2 ਦਿਨਾਂ 'ਚ ਮੱਧ ਦੂਗਾ, ਮਤਲਬ ਉਹੀ ਗੱਲ, ਉਹਨੇ ਪੈਰ ਇੱਧਰ ਮਾਰਨਾ ਉੱਧਰ ਮਾਰਨਾ, ਤੇ ਇਸ ਕਰਕੇ ਥੋੜ੍ਹਾ ਜਿਹਾ ਵੀ ਉਹ ਲੱਗਦਾ ਹਨਾ ਵਾਈਟ ਇੰਟੀਰੀਅਰ ਦਾ।
ਹਾਂਜੀ, ਸੋਹਣੀ ਇਹ ਵੀ ਬਹੁਤ ਸੀ ਜੀ, ਕਿਉਂਕਿ ਗੱਡੀ ਕੋਈ ਵੀ ਦੇਖਦੇ ਆਂਗੇ ਜਿਹਤੇ ਐਵੇਂ ਹੋਵੇ ਮਨ ਹੋਵੇ, ਐਂ ਲੱਗਦਾ ਵੀ ਇਹ ਲਈਏ। ਸੋਹਣੀਆਂ ਦੋਨੇ ਲੱਗ ਰਹੀਆਂ ਸੀਗੀਆਂ, ਪਰ ਜਿਹੜੇ ਹਿਸਾਬ ਨਾਲ ਵੀ ਆਪਾਂ ਲੈਣੀ ਸੀਗੀ ਪਰਿਵਾਰ ਦੇ ਹਿਸਾਬ ਨਾਲ, ਉਹ ਫਿਰ ਮੈਨੂੰ ਐਵੇਂ ਲੱਗਿਆ ਵੀ ਜਿਹੜੀ ਸਕੋਰਪੀਅਨ ਆ ਵੀ ਉਹੀ ਵਧੀਆ ਹੈਗੀ। ਤੇ ਡੈਡੀ ਵੀ ਕਹਿ ਰਹੇ ਸੀ ਬੇਟਾ ਵੀ ਉਹੀ ਲੈ ਲਾਂਗੇ, ਕਿਉਂਕਿ ਸਰ ਨੇ ਰਾਏ ਕਰੀ ਸੀ ਵੀ ਕਿਹੜੀ ਲਈਏ ਇੱਕ ਦਿਨ ਬੈਠ ਕੇ।
ਹਾਂਜੀ, ਉਦੋਂ ਬਾਅਦ ਦੋਸਤੋ ਅਸੀਂ ਗੱਡੀ ਬੁੱਕ ਕਰਾਤੀ, ਕਿਉਂਕਿ ਗੱਡੀ ਤਾਂ ਆਪਾਂ ਪਹਿਲਾਂ ਹੀ ਬੁੱਕ ਕਰਾਤੀ ਸੀ, ਟੈਸਟ ਡਰਾਈਵ ਕਰਾ ਕਰਕੇ ਆਪਾਂ ਆਪਦਾ ਮਨ ਵੀ ਜਿਹੜੀ ਮਨ ਦੀ ਸੰਤੁਸ਼ਟੀ ਵੀ ਕਰ ਲਈ।
ਤੇ
ਉਦੋਂ ਬਾਅਦ ਫਿਰ ਡੈਵੀ ਦੁਪਹਿਰਾ ਜਿਹਾ ਹੋਇਆ ਪਿਆ ਸੀਗਾ, ਕਹਿੰਦਾ ਮੈਂ ਮਾਲ 'ਚ ਜਾ ਕੇ ਆਉਣਾ ਗਾ, ਝੂਟੇ ਲੈ ਕੇ ਆਉਣੇ ਆ, ਗੇਮਾਂ ਖੇਡ ਕੇ ਆਉਣਾ।
ਇੱਥੋਂ ਅਸੀਂ ਥੋੜ੍ਹਾ ਜਿਹਾ ਸਮਾਨ ਲਿਆ ਤੇ ਇਹ ਕਹਿੰਦਾ ਮੈਂ ਗੇਮ ਖੇਡਣੀ ਆ ਇੱਥੇ ਬੈਠ ਕੇ, ਮਾਮੂ ਇਹਦਾ ਮਾਮਾ ਜੀ ਤੇ ਇਹਦੇ ਦੋਨਾਂ ਨੇ ਗੇਮ ਖੇਡੀ।
ਤੇ ਉਦੋਂ ਬਾਅਦ ਦੋਸਤੋ ਫਿਰ ਅਸੀਂ ਇੱਥੋਂ ਸਮਾਨ ਸਮੂਨ ਲੈ ਕੇ ਮਾਲ 'ਚ ਘੁੰਮ ਕੇ ਖਾ ਪੀ ਕੇ, ਕਿਉਂਕਿ ਭੁੱਖ ਵੀ ਸਾਰੇ ਦਿਨ ਦੀ ਬਹੁਤ ਲੱਗੀ ਸੀਗੀ ਹਨਾ, ਸੁਬਾਹ ਦੇ ਆਏ ਸੀਗੇ ਤੇ ਤਕਰੀਬਨ 3-4 ਵੱਜ ਗਏ ਸੀ ਇੱਥੇ। ਫਿਰ ਅਸੀਂ ਕੁਲਫੀਆਂ ਕਲਫੀਆਂ ਖਾਧੀਆਂ ਜੀ ਤੇ ਜੋ ਵੀ ਖਾ ਕੇ ਆਪਣਾ ਖਾਣਾ ਪੀਣਾ ਖਾ ਕੇ ਉਦੋਂ ਬਾਅਦ ਅਸੀਂ ਮੇਲੇ ਤੇ ਜਾਣਾ ਸੀਗਾ। ਤੇ ਇੱਥੇ ਡੈਵੀ ਕੁਲਫੀ ਨਾਲ ਦੇਖੋ ਕਿਵੇਂ ਖੌਜੀ ਜਾਂਦਾ, ਦੂਰ ਕਰਕੇ ਵੀ ਕੱਪੜਿਆਂ ਤੇ ਵੀ ਨਾ ਪੈ ਜੇ ਦੇਖੋ ਝੱਟ।
ਇਹਨੂੰ ਐਂ ਕਹਿੰਦਾ ਸੀ ਗੱਡੀ 'ਚ ਮੈਂ ਬਾਅਦ 'ਚ ਬੈਠੂ, ਕਹਿੰਦਾ ਮੈਂ ਬਾਹਰ ਹੀ ਖਾ ਲਾਂ ਕਿਉਂਕਿ ਗੱਡੀ ਨਾ ਗੰਦੀ ਹੋ ਜਾਏ ਕਹਿੰਦਾ ਆਪਣੀ। ਤੇ ਉਸ ਤੋਂ ਬਾਅਦ ਆਪਾਂ ਮੇਲੇ 'ਚ ਪਹੁੰਚ ਗਏ ਸੀ ਜੀ। ਇੱਥੇ ਜਿਹੜਾ
ਇਹ ਆਪਣੇ ਦੋਸਤ ਨੇ ਦੋਸਤ ਰੁੱਗੂ ਬੰਗੀ ਤੋਂ ਏਕਾਸ ਫਾਊਂਡੇਸ਼ਨ ਵਾਲੇ, ਉਹ ਬਠਿੰਡੇ ਪਾਵਰ ਹਾਊਸ ਰੋਡ ਤੇ ਮੇਲਾ ਕਰਾਉਂਦੇ ਨੇ ਤੇ ਬਹੁਤ ਹੀ ਘੈਂਟ ਮੇਲਾ, ਮਤਲਬ ਜਿਹੜਾ ਹੈਂਡਕ੍ਰਾਫਟ ਦਾ ਸਮਾਨ ਆ ਜੋ ਵੀ ਹੱਥੀਂ ਬਣਿਆ ਉਹ ਬਹੁਤ ਕੁਛ ਆਉਂਦਾ ਉੱਥੇ। ਮਤਲਬ ਜਿਵੇਂ ਆ ਤੁਹਾਨੂੰ ਕਾਰਪੇਟ ਦਿਖਾਈ ਜੀ, ਕੱਪ, ਫੁੱਲ, ਬੂਟੇ, ਹੋਰ ਕਿਤਾਬਾਂ ਵਾਲੇ ਸਟਾਲ, ਮਤਲਬ ਕਾਫੀ ਸਾਰੇ 150 200, 200 ਸਟਾਲ ਨੇ ਲਗਭਗ ਤੇ ਹੋਰ ਵੀ ਲੱਗ ਰਹੇ ਨੇ। ਫਿਰ ਬੱਚਿਆਂ ਦੇ ਲਈ ਝੂਲੇ, ਠੀਕ ਹੈ, ਡੈਵੀ ਤੇ ਚੜੋਲਾਂ ਤੇ ਵੀ ਝੂਟੇ ਲੈ ਆਇਆ ਸਾਰੇ ਕਿਤੇ, ਕਦੇ ਕਿੱਧਰ ਵਗ ਜਾ ਕਰੇ, ਕਦੇ ਕਿੱਧਰ ਵਗ ਜਾ ਕਰੇ। ਆਹ ਗਮਲੇ ਦੇਖੋ ਬਾਈਆਂ ਨੇ ਕਿੱਡੇ ਸੋਹਣੇ। ਤੇ ਫਿਰ ਰਮਨ ਦੂਰੋਂ ਦੂਰੋਂ ਆਏ ਹੋਏ ਸੀ ਹਨਾ, ਕੋਲਕਾਤਾ ਤੱਕ ਦੇ ਲੋਕ, ਬੈਂਗਲੁਰੂ ਤੱਕ ਦੇ ਲੋਕ, ਬੰਗਾਲ ਤੱਕ ਦੇ ਲੋਕ ਜਿਹੜੇ ਆ ਵੀ ਪਤਾ ਨਹੀਂ ਕਿੱਥੋਂ ਦੇ ਗਹਿਣੇ ਜੇ ਸੀਗੇ, ਇਹ ਵੀ ਰਮਨ ਨੇ ਲਏ ਕੰਗਣ ਜੇ ਦੋ ਤਿੰਨ।
ਹਾਂਜੀ ਹਾਂਜੀ, ਥੋੜ੍ਹੀ ਮੋਟੀ ਤਾਂ ਸ਼ਾਪਿੰਗ ਕਰ ਲਈ ਸੀ ਤੇ ਕੁਛ ਮੈਨੂੰ ਐਵੇਂ ਸੀਗਾ, ਮੈਂ ਕਿਹਾ ਚਲੋ ਕਿਤੇ ਫੇਰ ਆਵਾਂਗੇ ਕਿਉਂਕਿ ਗਮਲੇ ਗੁਮਲੇ ਤੇ ਹੋਰ ਜਿਹੜੇ ਫੁੱਲ ਆ ਉਹ ਡੈਕੋਰੇਸ਼ਨ ਵਾਸਤੇ ਲੈ ਕੇ ਜਾਵਾਂਗੇ।
ਹਾਂਜੀ, ਸਟੂਡੀਓ ਲਈ ਵੀ ਕਾਫੀ ਸਮਾਨ ਅਸੀਂ ਲੈਣਾ ਗਾ।
ਸੋ ਬਹੁਤ ਵਧੀਆ ਮੇਲਾ ਸੀ ਜੀ ਇਹ। ਤੇ ਇੱਥੇ ਮੈਨੂੰ ਭੈਣਾਂ ਵੀ ਮਿਲੀਆਂ। ਮੈਂ ਬਹੁਤ ਵਾਰ ਕਹਿੰਦੀ ਹੁੰਦੀ ਹਾਂ ਵੀ ਜਿਹੜੇ ਚਾਹੁਣ ਵਾਲੇ ਜਦੋਂ ਮਿਲਦੇ ਆ ਸੱਚੀ ਮਨ ਖੁਸ਼ ਹੋਇਆ ਤੇ ਇਹਦੇ ਵਰਗਾ ਸਕੂਨ ਸੱਚੀ ਕਿਤੇ ਨਹੀਂ ਹੈਗਾ। ਸੋ ਬਹੁਤ ਵਧੀਆ ਲੱਗਦਾ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ।
ਹਾਂਜੀ, ਬਾਕੀ ਆਪਾਂ ਫਿਰ ਅਸੀਂ ਮੇਲੇ 'ਚ ਵੀ ਬਹੁਤ ਭੈਣ ਭਰਾ ਮਿਲੇ ਤੇ ਮੇਲੇ 'ਚ ਵੀ ਫੋਟੋਆਂ ਵਗੈਰਾ ਕਰਾਈਆਂ। ਤੇ ਇੱਥੇ ਹੀ ਦੋਸਤੋ ਆਪਣੇ ਬਲੌਗ ਦੀ ਸਮਾਪਤੀ ਕਰਦੇ ਹਾਂ, ਹਨੇਰਾ ਹੋ ਗਿਆ ਸੀ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਜ਼ਰੂਰ ਦੱਸੋ ਕਿਵੇਂ ਲੱਗੀ।
ਹਾਂਜੀ, ਧੰਨਵਾਦ ਜੀ।